ਹਾਂਜੀ ਸਰ, ਮੇਰਾ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਸਵਿੰਦਰ ਕੌਰ ਆ। ਮੈਂ ਬੋਵਨ ਪ੍ਰੋਡਿਊਸਰ ਕੰਪਨੀ ਦੀ ਡਾਇਰੈਕਟਰ ਹਾਂ ਜੀ ਤੇ ਮੈਂ ਇੱਕ ਮਹਿਲਾ ਕਿਸਾਨ ਆਗੀ। ਸਾਡੀ ਇੱਕ ਸੁਸਾਇਟੀ ਬਣੀ ਹੋਈ ਆ ਤੇ ਉਹਦੇ ਵਿੱਚ ਮੈਂ ਆਪਣਾ ਜੀਟੀ ਭਾਰਤ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ IFFCO ਕੰਪਨੀ ਵਾਲਿਆਂ ਦਾ, ਜਿਨੇ ਸਾਨੂੰ ਮਹਿਲਾ ਕਿਸਾਨਾਂ ਨੂੰ ਅੱਗੇ ਵਧਣ ਦਾ ਮੌਕਾ ਦਿੱਤਾ ਤੇ ਅੱਜ ਸਾਨੂੰ ਡਰੋਨ ਦਿੱਤਾ। ਤੇ ਮੈਂ ਡੀਸੀ ਸਰ ਦਾ ਵੀ ਧੰਨਵਾਦ ਕਰਦੀ ਹਾਂ ਤੇ ਮੈਂ ਹੁਣ ਅਸੀਂ ਜੀਟੀ ਭਾਰਤ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਤੇ ਮੈਨੂੰ ਜਿਵੇਂ ਹੁਣ ਅੱਗੇ ਵਧਣ ਦਾ ਸਾਨੂੰ ਮੌਕਾ ਦਿੱਤਾ, ਲੇਡੀਜ਼ ਬਾਹਰ ਨਿਕਲ ਕੇ ਕੰਮ ਕਰਨਗੀਆਂ, ਖੇਤਾਂ ਦੇ ਵਿੱਚ ਸਪਰੇਅ ਕਰਾਂਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਕਿਸਾਨਾਂ ਦੇ ਨਾਲ ਮਿਲ ਕੇ ਜਿਹੜੀ ਸਪਰੇਅ ਹੋਊਗੀ ਉਹਦੇ ਵਿੱਚੋਂ ਝਾੜ ਵੀ ਵਧੂਗਾ ਤੇ ਜਿਹਨੇ ਪ੍ਰੋਪਰ ਤਰੀਕੇ ਨਾਲ ਸਪਰੇਅ ਦੀ ਜ਼ਰੂਰਤ ਸੀ ਉਸ ਪ੍ਰੋਪਰ ਤਰੀਕੇ ਨਾਲ ਆਪਾਂ ਸਪਰੇਅ ਕਰਾਂਗੇ।
ਮੈਮ, ਜੇ ਆਪਾਂ ਗੱਲ ਕਰੀਏ ਡਰੋਨ ਦੀ ਤੇ ਡਰੋਨ ਦੀ ਕਿੰਨੀ ਕੀਮਤ ਹੈਗੀ? ਤੁਹਾਡੇ ਕੋਲ ਕੋਈ ਪੇਮੈਂਟ ਵਗੈਰਾ ਲਿੱਤੀ ਗਈ ਹੈਗੀ ਇਹਦੀ?
ਨਹੀਂ ਸਰ, ਸਾਨੂੰ ਫ੍ਰੀ ਆਫ ਕਾਸਟ ਡਰੋਨ ਦਿੱਤਾ ਗਿਆ ਤੇ ਇਹਦੀ ਕੀਮਤ ਹੈਗੀ ਆ, ਡੀਸੀ ਸਰ ਨੇ ਦੱਸਿਆ ਹੀ ਆ, 15 ਲੱਖ ਰੁਪਏ ਦੀ ਆ।
ਤੇ ਟੋਟਲ ਕਿੰਨੀਆਂ ਮਹਿਲਾਵਾਂ ਆਪਣੇ ਮੋਗੇ ਜ਼ਿਲ੍ਹੇ 'ਚ ਇਸ ਵੇਲੇ ਕੰਮ ਕਰ ਰਹੀਆਂ ਜੀ?
ਮੋਗੇ ਜ਼ਿਲ੍ਹੇ ਦੇ ਵਿੱਚ ਸਰ 4 ਮਹਿਲਾਵਾਂ ਕੰਮ ਕਰਨਗੀਆਂ।
ਚਾਰੋਂ ਨੂੰ ਡਰੋਨ ਮਿਲੇਗਾ ਤੇ ਵੱਖ-ਵੱਖ ਪਿੰਡਾਂ ਜਾਓਗੇ ਤੇ ਇਹਦੇ ਵਿੱਚ ਤੁਸੀਂ ਚਾਰजेस ਵਗੈਰਾ ਕਿੰਨੇ ਕੁ ਲਿਆ ਕਰੋਗੇ ਜੀ ਇਹਦੇ?
ਹਾਂਜੀ ਜੀ ਸਰ। ਸਰ, ਆਈਡੀਆ ਵੀ ਹੁਣ 200 250 ਰੁਪਏ ਦੇ ਹਿਸਾਬ ਨਾਲ ਪਰ ਏਕੜ ਦੀ ਦੱਸਿਆ ਗਿਆ ਹੈ।
ਪਰ ਏਕੜ ਲਿਆ।
ਹਾਂਜੀ।
ਕਿੰਨਾ ਕੁ ਫਾਇਦਾ ਹੋਊਗਾ ਜੀ ਮਹਿਲਾਵਾਂ ਨੂੰ ਇਹਦੇ ਨਾਲ?
ਮਹਿਲਾਵਾਂ ਨੂੰ ਵੀ ਦੇਖੋ ਇੱਕ ਤਾਂ ਰੁਜ਼ਗਾਰ ਮਿਲ ਗਿਆ ਸਰ, ਦੂਸਰਾ ਵੀ ਉਹਨਾਂ ਨੂੰ ਇੱਕ ਕਮਾਈ ਦਾ ਸਾਧਨ ਮਿਲ ਗਿਆ ਤੇ ਮੈਨੂੰ ਲੱਗਦਾ ਵੀ ਕਾਫੀ ਪਰਸੈਂਟ ਲਾਭ ਮਿਲੂਗਾ ਹੁਣ ਲੇਡੀਜ਼ ਨੂੰ ਕੰਮ ਇੱਕ।
ਸਰ, ਮਹਿਲਾ ਕਿਸਾਨਾਂ ਨੂੰ ਅੱਜ ਜਿਹੜੇ ਕਿ ਡਰੋਨ ਦਿੱਤੇ ਜਾ ਰਹੇ ਨੇ, ਨਵੀਂ ਤਕਨੀਕ ਅਪਣਾਉਣ ਦਾ।
ਜ਼ਿਲ੍ਹਾ ਮੋਗਾ ਦੇ ਵਿੱਚ ਗ੍ਰੈਂਟ ਥੋਰਨਟਨ ਵੱਲੋਂ ਚਾਰ ਫਾਰਮਰ ਪ੍ਰੋਡਿਊਸਰ ਕੰਪਨੀਆਂ ਬਣਾਈਆਂ ਗਈਆਂ ਸੀ। ਇਹ ਚਾਰੋਂ ਆਲ ਵੀਮਨ ਨੇ। ਇਹਨਾਂ ਦੇ ਵਿੱਚ 300 ਤੋਂ ਲੈ ਕੇ 500 ਤੱਕ ਵੀਮਨ ਹੁੰਦੀਆਂ ਨੇਗੀਆਂ, ਹੌਲੀ ਹੌਲੀ ਹੋਰ ਜੁੜਦੀਆਂ ਜਾਣਗੀਆਂ। ਫਿਰ ਇਹ ਆਪਣੀ ਕੰਟਰੀਬਿਊਸ਼ਨ ਤੇ ਗਵਰਨਮੈਂਟ ਵੱਲੋਂ ਜਿਹੜੀ ਹੈਲਪ ਹੁੰਦੀ ਹੈ, ਜਿਵੇਂ ਹੁਣ IFFCO ਨੇ ਇਹ ਵਾਲੀ ਹੈਲਪ ਕੀਤੀ ਹੈ, ਇਹਦੇ ਨਾਲ ਇਹ ਆਪਣਾ ਕਾਰੋਬਾਰ ਚਲਾਉਣਗੀਆਂ। ਤੇ ਮੁੱਦਾ ਇਹ ਹੈ ਕਿ ਵਿਮਨ ਦੀ ਇਨਕਮ ਜਿਹੜੀ ਆ ਉਹ 40-50% ਕਿਵੇਂ ਵਧੇ, ਇਹਦੇ ਲਈ ਆਪਾਂ ਸਾਰੇ ਜਾਣੇ ਕਾਰਜਸ਼ੀਲ ਹੈਗੇ ਆ। ਅੱਜ ਇੱਕ ਡਰੋਨ ਦਿੱਤੇ ਗਏ ਨੇ IFFCO ਵੱਲੋਂ। ਮੇਰੇ ਨਾਲ ਮੇਰੇ ਖੱਬੇ ਪਾਸੇ ਸਿੱਧੂ ਸਾਹਿਬ ਵੀ ਖੜੇ ਨੇ, IFFCO ਤੋਂ ਆਏ ਨੇ। ਇਹ ਡਰੋਨ 15 ਕੁ ਲੱਖ ਦਾ ਹੈਗਾ, ਜਿਹਦੇ ਨਾਲ ਇਹ ਚਾਰੋਂ ਲੇਡੀਜ਼ ਨੂੰ ਮਿਲਣੇ ਨੇ, ਬਟ ਅੱਜ ਅਸੀਂ ਇੱਕ ਇਹਨਾਂ ਨੂੰ, ਜਸਵਿੰਦਰ ਕੌਰ ਹੁਣਾਂ ਨੂੰ ਦਿੱਤਾ, ਇਹ ਨਾਲ ਪ੍ਰੀਤੀ ਖੜੀ ਹੈ, ਇਹਨਾਂ ਨੂੰ ਦਿੱਤਾ। ਇਹ ਇਹਦੇ ਨਾਲ ਸਪਰੇਅ ਹੋਏਗੀ, ਜਿਹੜਾ ਨੈਨੋ ਯੂਰੀਆ ਜਿਵੇਂ ਜਾਂ ਲਿਕੁਇਡ ਫਾਰਮੈਟ ਦੇ ਵਿੱਚ ਹੋਰ ਵੀ ਜਿਹੜੇ ਆਉਣਗੇ, ਕੋਈ ਪੈਸਟੀਸਾਈਡ, ਇਨਸੈਕਟੀਸਾਈਡ ਜਾਂ ਕੁਝ ਉਸ ਤਰ੍ਹਾਂ ਦੀ ਚੀਜ਼ ਆਏਗੀ, ਉਹ ਸਪਰੇਅ ਕਰਨਗੇ ਡਰੋਨ ਦੇ ਨਾਲ। ਇਹਦੇ ਨਾਲ ਐਫੀਸ਼ੀਐਂਸੀ ਆਏਗੀ ਟੈਕਨੋਲੋਜੀ ਦੀ ਯੂਜ਼ ਨਾਲ। ਮੈਨੂੰ ਇਹ ਦੱਸਿਆ ਜਾ ਰਿਹਾ ਸੀਗਾ ਕਿ ਇਹ 7-8 ਮਿੰਟਾਂ ਦੇ ਵਿੱਚ 1 ਏਕੜ ਦੇ ਵਿੱਚ ਕਰ ਦੇਗੀ। ਪਹਿਲਾਂ ਦੇਖੋ ਆਪਾਂ ਘੰਟਿਆਂ ਬੱਧੀ ਟਾਈਮ ਲੱਗਦਾ ਜਿਹੜਾ ਟ੍ਰੈਡੀਸ਼ਨਲ ਤਰੀਕਾ ਉਹਦੇ ਨਾਲ। ਹੁਣ ਇਹਨਾਂ ਨੂੰ ਟਾਰਗੇਟ ਵੀ ਮਿਲਿਆ ਹੈ ਕਿ ਇਹਨਾਂ ਨੇ 4000 ਏਕੜ ਦੇ ਵਿੱਚ ਕਰਨਾ ਹੈ, ਜਿਹਦੇ ਨਾਲ ਤੁਸੀਂ ਸਮਝ ਸਕਦੇ ਹੋ ਕਿ ਇਹਨਾਂ ਦੀ ਕਾਫੀ ਸਾਰੀ ਇਨਕਮ ਹੋਏਗੀ ਔਰ ਇਹ ਸਾਰਾ ਕੁਝ ਫ੍ਰੀ ਆਫ ਕਾਸਟ ਹੈਗਾ। ਮੈਂ ਧੰਨਵਾਦ ਕਰਦਾ ਜੀਟੀ ਵਾਲਿਆਂ ਦਾ, IFFCO ਵਾਲਿਆਂ ਦਾ ਤੇ ਗਵਰਨਮੈਂਟ ਆਫ ਇੰਡੀਆ ਦਾ, ਔਰ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਮੇਰੀਆਂ ਸ਼ੁਭ ਇੱਛਾਵਾਂ ਇਹਨਾਂ ਦੇ ਨਾਲ ਨੇ।
ਮੋਗਾ ਜ਼ਿਲ੍ਹੇ 'ਚ ਟੋਟਲ ਕਿੰਨੇ ਸਟਾਰਟਿੰਗ?
ਚਾਰ ਲੇਡੀਜ਼ ਨੇ ਟੋਟਲ, 25 ਨੇ ਪੰਜਾਬ ਦੇ ਵਿੱਚ, ਪਰ ਚਾਰ ਮੋਗਾ ਦੀਆਂ ਨੇ।